युवराज, इधर आओ युवराज।
ਯੂਵੀ, ਚੱਲ, ਤੇਰੀ ਮੰਮੀ ਬੁਲਾ ਰਹੀ ਹੈ।
ਕੀ ਹੋਇਆ ਮੰਮਾ?
आप यहीं पे बैठो, मैं आई। ਮੰਮਾ, ਮੈਂ ਤੁਹਾਨੂੰ ਇੱਕ ਵਾਰੀ ਨਹੀਂ, ਕਿੰਨੀ ਵਾਰੀ ਕਿਹਾ ਹੋਇਆ ਕਿ ਯੁਵਰਾਜ ਨਾਲ ਪੰਜਾਬੀ 'ਚ ਨਾ ਗੱਲ ਕਰਿਆ ਕਰੋ, ਤੁਹਾਨੂੰ ਸੁਣਦਾ ਕਿਉਂ ਨਹੀਂ?
ਪੁੱਤ, ਫੇਰ ਕੀ ਹੋ ਗਿਆ? ਅਸੀਂ Punjab ਵਿੱਚ ਰਹਿੰਦੇ ਐ ਤਾਂ ਹਿੰਦੀ ਅੰਗਰੇਜ਼ੀ ਦੇ ਨਾਲ ਨਾ ਪੰਜਾਬੀ ਵੀ ਆਉਣੀ ਚਾਹੀਦੀ ਹੈ, ਕਿਉਂਕਿ ਪੰਜਾਬੀ ਸਾਡੀ ਮਾਂ ਬੋਲੀ ਹੈ।
ਇਹਦਾ ਸਕੂਲ ਨਾ ਇੰਗਲਿਸ਼ ਮੀਡੀਅਮ ਆ, ਉੱਥੇ ਪੰਜਾਬੀ ਨਹੀਂ ਬੋਲਦੇ। ਤੁਸੀਂ ਤਾਂ ਇਹਦਾ ਸਾਰਾ ਬੇਸ ਖਰਾਬ ਕਰ ਦੇਣਾ ਵਾ। ਇੰਨੇ ਮਹਿੰਗੇ ਸਕੂਲ 'ਚ ਇਹਨੂੰ ਪਾਇਆ ਹੋਇਆ ਆਪਾਂ। ਮੈਂ ਤਾਂ ਅੱਜ ਹੀ ਇਹਦੀ ਮੀਟਿੰਗ ਤੋਂ ਆਈ ਆ। ਮੈਡਮ ਨੇ ਮੈਨੂੰ ਇਹਦੀ ਕੰਪਲੇਂਟ ਕੀਤੀ ਆ ਕਿ ਸਾਰੇ ਸਕੂਲ ਵਿੱਚ ਇਹੀ ਬੱਚਾ ਇਕੱਲਾ ਪੰਜਾਬੀ ਬੋਲਦਾ। ਮੈਨੂੰ ਤਾਂ ਸੁਣ ਕੇ ਬਹੁਤ ਸ਼ਰਮ ਆਈ ਕਿ ਸਾਰੇ ਬੱਚਿਆਂ ਵਿੱਚ ਮੇਰਾ ਬੱਚਾ ਹੀ ਇਦਾਂ ਦਾ ਵਾ।
ਤੈਨੂੰ ਇੰਨੀ ਸ਼ਰਮ ਆਈ ਕਿ ਤੇਰਾ ਮੁੰਡਾ ਪੰਜਾਬੀ ਬੋਲਦਾ ਹੈ? ਤੈਨੂੰ ਤਾਂ ਮਾਣ ਹੋਣਾ ਚਾਹੀਦਾ ਕਿ ਮੇਰਾ ਮੁੰਡਾ ਪੰਜਾਬੀ ਬੋਲਦਾ ਹੈ। ਆਪਾਂ ਨਾ Punjab ਵਿੱਚ ਰਹਿੰਦੇ ਆ ਤੇ ਇੱਥੇ ਪੰਜਾਬੀ ਹੀ ਚੱਲਦੀ ਹੈ।
ਮੈਂ ਚਾਹੁੰਦੀ ਆ ਕਿ ਮੇਰਾ ਮੁੰਡਾ ਨਾ ਇੰਗਲਿਸ਼ ਮੀਡੀਅਮ ਸਕੂਲ 'ਚ ਪੜ੍ਹ ਕੇ ਕੈਨੇਡਾ ਜਾਵੇ, ਪਰ ਮੈਨੂੰ ਨਹੀਂ ਲੱਗਦਾ ਤੁਸੀਂ ਇਹ ਮੇਰਾ ਸੁਪਨਾ ਪੂਰਾ ਹੋਣ ਦਓਗੇ।
ਨਾ ਕੀ ਸਿਰ ਤੇ ਤੇਰੇ ਭੂਤ ਸਵਾਰ ਹੈ ਕੈਨੇਡਾ ਦਾ? ਜਦੋਂ ਦੇਖੋ ਉਸ ਵੇਲੇ ਕੈਨੇਡਾ ਕੈਨੇਡਾ। ਇੱਥੇ ਬੈਠ ਜਾ ਮੇਰੇ ਕੋਲ, ਸਮਝਾਵਾਂ ਤੈਨੂੰ। ਆ ਲੈ, ਪਹਿਲਾਂ ਮੁੰਡਾ ਰੋਈ ਜਾਂਦਾ, ਇਹਨੂੰ ਸੰਭਾਲ। ਤੈਨੂੰ ਪਤਾ, ਅੰਗਰੇਜ਼ ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਉਂਦੇ ਆ ਤਾਂ ਸਿਰ ਤੇ ਦਸਤਾਰ ਸਜਾ ਕੇ ਉਹਨਾਂ ਨੂੰ ਪਾਠ ਵੀ ਸਿਖਾਉਂਦੇ ਆ, ਤਾਂ ਤੂੰ ਪਹਿਲੀ ਮਾਂ ਹੈ ਜਿਹੜੀ ਮਾਂ ਬੋਲੀ ਤੋਂ ਨਹੀਂ ਨਫ਼ਰਤ ਕਰਦੀ ਹੈ। ਹੁਣ ਤਾਂ ਆਪਣੇ Punjab ਦੇ ਮੁੱਖ ਮੰਤਰੀ ਹੈ ਨਾ Bhagwant mann, ਉਹਨਾਂ ਨੇ ਵੀ ਐਲਾਨ ਕੀਤਾ ਹੈ ਕਿ ਜਿੰਨੀਆਂ ਵੀ ਦੁਕਾਨਾਂ ਹੈ, ਉਹਨਾਂ ਦੇ ਬੋਰਡ ਜਿਹੜੇ ਅੰਗਰੇਜ਼ੀ ਦੇ ਨਾਲ ਨਾਲ ਪੰਜਾਬੀ ਦੇ ਵੀ ਹੋਣੇ ਚਾਹੀਦੇ ਹੈ। ਉਹਨਾਂ ਨੇ ਵੀ ਨਾ ਪੰਜਾਬੀ ਬੋਲੀ ਨੂੰ ਪਹਿਲ ਦਿੱਤੀ ਹੈ, ਕਿਉਂਕਿ ਪੰਜਾਬੀ ਸਾਡੀ ਮਾਂ ਬੋਲੀ ਹੈ। ਤੈਨੂੰ ਪਤਾ, ਜਿਹੜੀ ਕੋਇਲ ਹੈ ਉਹ ਆਪਣੀ ਭਾਸ਼ਾ ਬੋਲਦੀ ਹੈ ਨਾ, ਉਹ ਤਾਂ ਹੀ ਆਜ਼ਾਦ ਰਹਿੰਦੀ ਹੈ। ਤੋਤਾ ਉਹ ਕਿਸੇ ਦੀ ਭਾਸ਼ਾ ਬੋਲਦਾ ਤਾਂ ਹੀ ਉਹ ਜ਼ਿੰਦਗੀ ਭਰ ਪਿੰਜਰੇ 'ਚ ਗੁਲਾਮ ਰਹਿੰਦਾ ਬਣ ਕੇ। ਇਸ ਲਈ ਪੰਜਾਬੀ ਭਾਸ਼ਾ ਤੇ ਮਾਣ ਕਰੋ, ਇਹ ਸਾਡੀ ਮਾਂ ਬੋਲੀ ਹੈ। ਪੰਜਾਬੀ ਭਾਸ਼ਾ ਨੂੰ ਮਾਣ ਨਾਲ ਬੋਲੋ, ਨਾ ਕਿ ਸ਼ਰਮ ਨਾਲ।
ਸੌਰੀ ਮੰਮਾ, ਮੇਰੇ ਤੋਂ ਗਲਤੀ ਹੋ ਗਈ। ਬਾਹਰਲੇ ਸੁਪਨੇ ਨੇ ਤੇ ਮੇਰੀ ਅੱਖਾਂ ਤੇ ਪਰਦਾ ਹੀ ਪਾਤਾ ਸੀ। ਮੈਂ ਪੰਜਾਬੀ ਹੋ ਕੇ ਵੀ ਪੰਜਾਬੀ ਬੋਲੀ ਤੋਂ ਇੰਨੀ ਨਫ਼ਰਤ ਕਰਦੀ ਰਹੀ। ਮੰਮਾ, ਯੁਵਰਾਜ ਦੇ ਸਕੂਲ ਨਾ ਪੰਜਾਬੀ ਭਾਸ਼ਾ ਆਪਸ਼ਨਲ ਆ, ਪਰ ਹੁਣ ਮੈਂ ਇਹਨੂੰ ਪੰਜਾਬੀ ਸਬਜੈਕਟ ਜ਼ਰੂਰ ਰਖਵਾਉਂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਮਸਤੇ ਸਾਰਿਆਂ ਨੂੰ। ਸਾਰਿਆਂ ਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ? ਵੀਡੀਓ ਵਧੀਆ ਲੱਗੀ ਹੋਵੇ, ਇਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਪੰਜਾਬੀ ਬੋਲਣ ਤੋਂ ਬਿਲਕੁਲ ਵੀ ਸ਼ਰਮਾਇਆ ਨਾ ਕਰੋ, ਕਿਉਂਕਿ ਪੰਜਾਬੀ ਸਾਡੀ ਮਾਂ ਬੋਲੀ ਹੈ ਤੇ ਸਾਨੂੰ ਪੰਜਾਬੀ ਬੋਲੀ ਤੇ ਮਾਣ ਹੈ। ਤੇ ਟਾਈਮ ਦੇਖ ਲਓ, 12:30 ਹੋ ਚੁੱਕੇ ਨੇ, ਹਜੇ ਅਸੀਂ ਐਡੀਟਿੰਗ ਕਰਨੀ ਆ, ਸਾਨੂੰ ਰਾਤ ਦੇ 3 ਵੱਜ ਜਾਣੇ ਆ। ਤੇ ਵੀਡੀਓ ਨੂੰ ਪਿਆਰ ਜ਼ਰੂਰ ਦਿਆ ਕਰੋ ਤੇ ਸਾਡਾ ਜਿਹੜਾ
YouTube channel ਹੈ, ਉਹਨੂੰ ਵੀ Subscribe ਜ਼ਰੂਰ ਕਰਨਾ ਹੈ।
ਤੇ ਉਹਦਾ ਨਾਮ ਹੈਗਾ Mr and Mrs Sharma Deepu.
Thank you.
Bye.